ਜਪੁ ਨੀਸਾਣੁ ਬਾਣੀ ਪੜ੍ਹਨ ਵਾਲੀ ਆਵਾਜ਼। ਇਹ ਗੱਲ ਸਤੰਬਰ ਉੱਨੀ ਸੌ ਚੁਰਾਸੀ ਦੇ ਪਹਿਲੇ ਦਿਨਾਂ ਦੀ ਹੈ। ਥਾਂ ਸ੍ਰੀ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਾਂ ਦੀ ਸੀ ਅਤੇ ਸਮਾਂ ਅੰਮ੍ਰਿਤ ਵੇਲੇ ਦਾ ਸੀ। ਦਰਬਾਰ ਸਾਹਿਬ ਉੱਤੇ ਹਮਲਾ ਕਰਨ ਆਈਆਂ ਦਿੱਲੀ ਦਰਬਾਰ ਦੀਆਂ ਫੌਜਾਂ ਹਾਲੇ ਤੱਕ ਉਸੇ ਤਰ੍ਹਾਂ ਤੈਨਾਤ ਸਨ। ਅਜੇ ਦਰਬਾਰ ਸਾਹਿਬ ਸੰਗਤਾਂ ਲਈ ਦਰਸ਼ਨਾਂ ਵਾਸਤੇ ਨਹੀਂ ਖੋਲ੍ਹਿਆ ਸੀ, ਪਰ ਗੁਰਦੁਆਰਾ ਸ਼ਹੀਦਾਂ ਕੁਝ ਦਿਨ ਪਹਿਲਾਂ ਹੀ ਖੋਲ੍ਹ ਦਿੱਤਾ ਸੀ। ਸ਼ਹਿਰ ਵਿੱਚ ਸਭ ਪਾਸੇ ਫੌਜ ਦੇ ਨਾਕੇ ਸਨ। ਤੜਕੇ ਕਰਫਿਊ ਖੁੱਲ੍ਹਣ 'ਤੇ ਸੰਗਤਾਂ ਗੁਰੂ ਘਰ ਵੱਲ ਨਿਕਲ ਪੈਂਦੀਆਂ ਸਨ। ਪਹਿਲੇ ਦਿਨ ਦੇ ਕਰਫਿਊ ਕਰਕੇ ਕੁਝ ਸੰਗਤ ਜੋ ਘਰ ਵਾਪਸ ਨਹੀਂ ਸੀ ਜਾ ਸਕਦੀ, ਉਹ ਗੁਰਦੁਆਰਾ ਸਾਹਿਬ ਵਿੱਚ ਰਾਤ ਨੂੰ ਉੱਥੇ ਹੀ ਬਾਹਰ ਪੈ ਜਾਂਦੀ ਸੀ। ਮੈਂ ਤੇ ਮੇਰਾ ਦੋਸਤ ਵੀ ਇੱਕ ਦਿਨ ਪਹਿਲਾਂ ਇੱਥੇ ਆਏ, ਫਿਰ ਇੱਥੇ ਹੀ ਰਾਤ ਕੱਟਣ ਦਾ ਨਿਸ਼ਚਾ ਕੀਤਾ। ਸਾਡੇ ਵਾਂਗ ਕੁਝ ਹੋਰ ਸੰਗਤ ਵੀ ਉੱਥੇ ਰਾਤ ਕੱਟਣ ਲਈ ਲੰਮੇ ਪਈ ਸੀ। ਅਸੀਂ ਥੱਕੇ ਬਹੁਤ ਸੀ, ਪਰ ਬਹੁਤੀ ਨੀਂਦ ਨਹੀਂ ਆਈ, ਕਿਉਂਕਿ ਰਾਤ ਨੂੰ ਫਰਸ਼ ਠੰਡਾ ਹੋ ਗਿਆ ਤੇ ਸਾਨੂੰ ਠੰਡ ਮਹਿਸੂਸ ਹੋ ਰਹੀ ਸੀ। ਕਰਫਿਊ ਖੁੱਲ੍ਹਣ 'ਤੇ ਵੱਡੀ ਗਿਣਤੀ ਵਿੱਚ ਨੇੜਲੀਆਂ ਸੰਗਤਾਂ ਗੁਰੂ ਘਰ ਵਿੱਚ ਆ ਗਈਆਂ। ਸਭ ਸੰਗਤ ਸੇਵਾ, ਪਾਠ ਅਤੇ ਸਿਮਰਨ ਵਿੱਚ ਜੁੜ ਗਈ। ਅਸੀਂ ਗੁਰਦੁਆਰਾ ਸਾਹਿਬ ਦੀ ਕੰਧ ਨਾਲ ਸਿਰ ਲਾ ਕੇ ਪਏ ਹੋਏ ਸੀ। ਅੰਦਰ ਨਿਤਨੇਮ ਹੋ ਰਿਹਾ ਸੀ। ਇੰਨੇ ਨੂੰ ਬਹੁਤ ਅਨੋਖੀ, ਜ਼ੋਰਾਵਰ ਅਤੇ ਸੁਰੀਲੀ ਆਵਾਜ਼ ਕੰਨਾਂ ਵਿੱਚ ਪਈ। ਇਹ ਕਿਸੇ ਬੀਬੀ ਦੀ ਆਵਾਜ਼ ਸੀ ਜੋ ਜਪੁ ਨੀਸਾਣੁ ਜਪੁਜੀ ਸਾਹਿਬ ਦਾ ਪਾਠ ਕਰ ਰਹੀ ਸੀ। ਮੈਂ ਅੱਜ ਤੱਕ ਉਸ ਆਵਾਜ਼ ਦੀ ਥਾਹ ਨਹੀਂ ਪਾ ਸਕਿਆ। ਆਵਾਜ਼ ਕੰਨੀਂ ਪੈਣ ਨਾਲ ਹੀ ਮੇਰੀ ਠੰਡ ਕਿਤੇ ਗਾਇਬ ਹੋ ਗਈ ਸੀ। ਹੁਣ ਉਹ ਚਮਤਕਾਰੀ ਆਵਾਜ਼ ਬਿਨਾਂ ਹੋਰ ਕੁਝ ਵੀ ਨਹੀਂ ਸੁਣ ਰਿਹਾ ਸੀ। ਜਪੁ ਨੀਸਾਣੁ ਸੰਪੂਰਨ ਹੋਣ ਤੋਂ ਬਾਅਦ ਮੁੜ ਸ਼ੁਰੂ ਹੋ ਗਿਆ। ਮੈਂ ਬਹੁਤ ਤਰੱਦਦ ਨਾਲ ਅੱਖਾਂ ਖੋਲ੍ਹ ਕੇ ਉਸ ਆਵਾਜ਼ ਵੱਲ ਕੁਝ ਪਲਾਂ ਲਈ ਤੱਕਿਆ। ਇਹ ਕੋਈ ਪੰਦਰਾਂ ਸੋਲਾਂ ਸਾਲਾਂ ਦੀ ਪਤਲੀ ਸਾਂਵਲੀ ਜਿਹੀ ਕੁੜੀ ਸੀ। ਸ਼ਾਇਦ ਉਹਨੇ ਫਿੱਕੇ ਜਿਹੇ ਰੰਗ ਦੇ ਕੱਪੜੇ ਪਾਏ ਹੋਏ ਸਨ ਅਤੇ ਸਿਰ ਚੁੰਨੀ ਨਾਲ ਸਵਾਰ ਕੇ ਕੱਜਿਆ ਹੋਇਆ ਸੀ। ਉਹ ਥੰਮਲੇ ਨਾਲ ਢੋਅ ਲਾ ਕੇ, ਚੌਂਕੜੀ ਮਾਰ ਕੇ, ਅੱਖਾਂ ਬੰਦ ਕਰਕੇ ਪਾਠ ਕਰ ਰਹੀ ਸੀ। ਹੋਰ ਕਈ ਜਣੇ ਵੀ ਉੱਥੇ ਗੁਟਕਾ ਸਾਹਿਬ ਤੋਂ ਆਪਣਾ ਆਪਣਾ ਪਾਠ ਕਰ ਰਹੇ ਸਨ। ਮੈਂ ਕੁਝ ਸਮਾਂ ਉੱਥੇ ਪਿਆ ਰਿਹਾ, ਫਿਰ ਬੈਠ ਕੇ ਚੌਂਕੜੀ ਮਾਰ ਕੇ, ਕੰਧ ਨਾਲ ਢੋਅ ਲਾ ਕੇ, ਅੱਖਾਂ ਬੰਦ ਕਰਕੇ ਪੂਰਨ ਧਿਆਨ ਅਤੇ ਸ਼ਰਧਾ ਵਿੱਚ ਜਪੁ ਨੀਸਾਣੁ ਉਸ ਰੂਹ ਨੂੰ ਹਿਲਾਉਣ ਵਾਲੀ ਬਾਣੀ ਨੂੰ ਸੁਣਦਾ ਰਿਹਾ। ਸ਼ਾਇਦ ਉਸਨੇ ਪੰਜ ਪਾਠ ਕੀਤੇ ਹੋਣਗੇ ਅਤੇ ਫਿਰ ਉਹ ਉੱਥੋਂ ਚਲੀ ਗਈ। ਉਹ ਆਵਾਜ਼ ਮੈਨੂੰ ਕਦੀ ਨਹੀਂ ਭੁੱਲੀ। ਮੈਂ ਅੱਜ ਵੀ ਉਸ ਨੂੰ ਉਸੇ ਤਰ੍ਹਾਂ ਹੀ ਸੁਣ ਲੈਂਦਾ ਹਾਂ। ਹੁਣ ਮੈਂ ਉਸ ਦੀ ਕੁਝ ਥਾਹ ਪਾਈ ਹੈ ਅਤੇ ਸਮਝ ਆਈ ਹੈ ਕਿ ਉਹ ਕਿੱਡਾ ਵੱਡਾ ਵਰਤਾਰਾ ਸੀ। ਉਸ ਵਕਤ ਮੈਂ ਪਾਠ ਸੁਣਿਆ ਅਤੇ ਮਹਿਸੂਸ ਕੀਤਾ ਸੀ। ਉਹਦੀਆਂ ਗਹਿਰਾਈਆਂ ਅਤੇ ਬਰਕਤਾਂ ਦਾ ਉਦੋਂ ਮੈਨੂੰ ਪਤਾ ਨਹੀਂ ਸੀ। ਪਾਠ ਕਰਨ ਵਾਲੀ ਮੂਰਤ ਨੂੰ ਮੈਂ ਕੁਝ ਪਲਾਂ ਲਈ ਤੱਕਿਆ ਸੀ। ਮੇਰੀ ਨਜ਼ਰ ਵਿੱਚ ਇੰਨਾ ਤਾਣ ਨਹੀਂ ਸੀ ਕਿ ਹੋਰ ਵੱਧ ਉਧਰ ਤੱਕਾਂ। ਜਦੋਂ ਉਹ ਕੁੜੀ ਉੱਥੋਂ ਚਲੀ ਗਈ ਤਾਂ ਹੀ ਮੈਂ ਅੱਖਾਂ ਖੋਲ੍ਹ ਸਕਿਆ।